ਇਹਨੂੰ ਮੈਂ ਲੈ ਆਏ ਤੇ ਇਹਦੀ ਛੁੱਟੀ ਅੱਜ ਸਕੂਲੇ ਦੇ। ਆ ਜਾ, ਕੱਪੜੇ ਲਬੇੜੀ, ਕੱਪੜੇ ਲਿਬੜ ਜਾਣੇ ਹਰਗੁਣ ਸਾਰੇ ਹੀ। ਆ ਜਾ, ਆ ਜਾ। ਅੱਜ ਛੁੱਟੀ ਹੋ ਗਈ। ਕਾਹਦੀ ਛੁੱਟੀ ਅੱਜ?
ਮੇਲੇ ਦੀ।
ਮੇਲੇ ਦੀ? ਸਾਡੇ ਸਾਨੂੰ ਨੌਵੀਂ ਦਸਵੀਂ ਦਾ ਮੇਲਾ, ਉਹਦਾ ਹੀ ਛੁੱਟੀ ਹੈ।
ਉਹ ਵੀ ਤੇ ਬੰਦ ਆ।
ਐਂ ਕਰ ਦੋ ਯਾ, ਇਦਾਂ ਕਰ ਦੋ ਹਰਗੁਣ, ਕਰ ਦੋ ਯਾ। ਮੰਮੀ, ਮੇਰੇ ਨੇ ਕਵਰ ਮੰਗਾ ਦੋ ਭਾ।
ਤਿੰਨੇ ਚੀਜ਼ਾਂ 160 ਰੁਪਏ ਦੇ ਤਿੰਨੇ।
ਇਹਨੂੰ ਮੈਂ ਸਕੂਲ ਲੈ ਗਿਆ ਤੇ ਛੁੱਟੀ ਸੀ ਮੇਰੀ ਹਰਗੁਣ ਨੂੰ।
ਨਹੀਂ, ਵੱਡੇ ਵੱਡੇ ਮਿਲ ਜਾਂਦੇ।
ਵੱਡੇ ਵੱਡੇ ਉਤਲਾ ਫਰਿੱਜ ਦਾ ਉਹ ਪਾਟ ਗਿਆ ਈ ਉਹਦੇ।
ਆਇਆ ਫੋਨ ਫੇਰ ਨਹੀਂ ਛੱਡਣ ਡਿਆ। ਇਹ ਵੈਸੇ ਡਿਊਟੀ ਇਹਦੀ ਪੱਕੀ, ਡਿਊਟੀ ਬੜੀ ਪੈਣ ਡਈ। ਜਦ ਤਿਆਰ ਸ਼ਿਆਰ ਹੋ ਗਏ ਆ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਮੈਨੂੰ ਦੀਦੀ ਦੇ ਕਰਨੇ ਆ ਵਾਲ ਹਾਈਲਾਈਟ ਤੇ ਉਹ ਆਏ ਨੇ ਅੰਮ੍ਰਿਤਸਰੋਂ। ਤੇ ਸੋ ਚੱਲਦੇ ਹੁਣ ਆਪਾਂ ਸਲੂਨ, ਨਾਲੇ ਲੈ ਜਾਈਏ ਮੈਨੂੰ ਦੀਦੀ ਹੁਣਾਂ ਨੂੰ ਨਾਲ। ਲੈ ਵੀ ਆ ਗਏ ਆ ਦੀਦੀ ਵੀ। ਲੋ ਜਾ ਨੀਚਾ।
ਅੱਗੇ।
ਹਾਂਜੀ, ਤਿਆਰ ਹੋ ਗਏ ਜੀ? ਚਲੋ ਚਲੋ, ਪਹੁੰਚ ਗਏ ਆਪਾਂ ਸਲੂਨ ਆਪਣੇ। ਕੀ ਲੱਭਣ ਡਏ?
ਜਿੰਨਾ ਵੀ ਤੇ
ਆ ਤਾਂ ਨਹੀਂ ਹੈ ਚਿੰਗਮ?
ਆਇਆ।
ਚੱਲ ਆ ਜਾ, ਆ ਜਾ। ਇੱਧਰ ਚੱਲ ਰਹੀ ਹੈ ਸ਼ਿਲਕੋ ਥੈਰੇਪੀ। ਨੀਨੀ ਕਰ ਲਈ ਆ?
ਪੂਰੀ ਵੱਡੀ।
ਪੂਰੀ ਵੱਡੀ ਕਰ ਲਈ ਨੀਨੀ। ਠੀਕ ਆ। ਦਾਦੀ ਨੂੰ ਕਹੋ ਮੇਰੀ ਜੁੱਤੀ ਲਾ ਦੋ।
ਜੁੱਤੀ ਲੈ ਲਓ।
ਉਹ ਟਾਈਮ ਨਾਲ ਲਾਓ।
ਟਾਈਮ ਨਾਲ ਲਾਓ।
ਟਾਈਮ ਨਹੀਂ।
ਟਾਈਮ ਨਹੀਂ।
ਮੰਮੀ ਜੁੱਤੀ ਲਿਆਉਣ ਲੱਗੇ ਜੀ। ਲੈ ਵੀ ਇਹਨੂੰ ਰੱਬ ਨੇ ਨਾ ਗਾਂਢਾ ਤੋਪਾ ਬਣਾ ਕੇ ਭੇਜਤਾ ਧਰਤੀ ਦੇ ਵਿੱਚ ਹੀ। ਪਤਲੀਆਂ ਬਾਹਾਂ, ਇੱਕ ਵਾਰੀ ਆ ਵਿਖਾਈਂ, ਗੁੱਟ ਵਿਖਾ ਆਪਣਾ। ਕਿਉਂ ਗੁੱਟ ਕਰੋ ਚੈੱਕ, ਕਿੱਡਾ ਮੋਟਾ ਓਏ ਹੈਂ। ਆਵਾਜ਼ ਦੇ ਨਾ, ਮੋਢੇ ਤੇ ਪਾ, ਮੋਢੇ ਤੇ ਪਾ ਇਹਨੂੰ। ਮੋਢੇ ਪਾ ਲਿਆ।
ਸਟੱਪਣੀ ਚੇਂਜ ਕਰਨ ਡਿਆ ਇੱਥੇ। ਆ ਪੈਂਚਰ ਹੋ ਗਿਆ, ਹਵਾ ਨਿਕਲ ਗਈ ਬਿਲਕੁਲ। ਇੱਧਰ ਆ ਰੋੜੇ ਦੇ ਮੈਡੀਕਲ ਸਟੋਰ ਦੇ ਬਿਲਕੁਲ ਲਾਗੇ।
ਬੜਾ ਨਹਾਉਣ ਹੋਇਆ ਅੱਗੋਂ।
ਆ ਜੱਕ ਜੁੱਕ ਉਹਨਾਂ ਦੇ ਹੈ ਤੇ ਨਾਜ਼ੁਕ ਜਿਹਾ, ਪਰ ਫਿਰ ਕੰਮ ਦੇਈ ਜਾਂਦਾ।
ਅਜੇ ਮੌਸਮ ਠੰਡਾ, ਜੇ ਗਰਮੀ ਹੋਵੇ ਤੇ ਮੱਤ ਵੱਜ ਜਾਂਦੀ ਪੂਰੀ।
ਹੋਰ ਕੀ, ਮੈਂ ਕਹਿਣਾ ਜੀ।
ਪਰ ਸੰਦ ਸਾਰੇ ਕੋਲ ਹੋਣ ਤੇ ਫੇਰ ਹੀ ਕੰਮ ਚੱਲਦਾ। ਹੈਗੇ ਸੀ ਤੇ ਚਲੋ ਵਰਤੋਂ ਆ ਜਾਂਦੇ।
ਗੱਡੀ ਹੋ ਗਈ ਪੈਂਚਰ ਹੋਣੀ, ਸਟੱਪਣੀ ਚੇਂਜ ਕਰਕੇ ਹਟਿਆ, ਨਹਾਉਣ ਹੋ ਗਿਆ। ਲੈ ਵੀ ਹੱਥ ਵੇਖੋ, ਕਾਲੇ ਹੋ ਗਏ। ਕਦੀ ਕਦੀ ਹੋਣੇ ਵੀ ਚਾਹੀਦੇ ਵੈਸੇ।
ਆਹ ਪੌੜੀ ਲਿਆਂਦੀ ਭਾਗ 12-14 ਫੁੱਟ ਦੀ ਪੌੜੀ ਹੋਣੀ। ਅੱਗੇ ਵੀ ਉੱਧਰ ਲਾ ਲਈ ਤੇ ਹੁਣ ਇਹ ਧਰੇਕ ਨੂੰ ਲਾਈ ਆ ਤੇ ਚੜ੍ਹ ਕੇ ਆ ਦੋ ਤਿੰਨ ਡੰਡੇ ਮੈਂ ਕਿਹਾ ਇਹ ਵੀ ਸਾਂਗ ਦੀਏ ਇੱਧਰੋਂ। ਤੇ ਆਹ ਵੇਖੋ ਹੁਣ ਆ ਵੀਰ ਖਲੋਤਾ ਟੌਰ ਨਾਲ ਤੇ ਇਹਨੇ ਮਦਦ ਨਾਲ ਖੇਡ ਬਣਦੀ ਆ। ਆ ਇੱਧਰੋਂ ਧਰੇਕ ਸਾਂਗੀ ਗਈ ਆ ਤੇ ਉਹਦੇ ਤੋਂ ਵੀ ਦੋ ਚਾਰ ਟਹਿਣੇ ਪੰਜ ਚਾਰ ਸਾਂਗ ਤੇ ਆ। ਅੱਗੇ ਉਹ ਵੱਖੀ ਖੁੰਝੀ, ਉਹ ਮੇਰਾ ਇਰਾਦਾ ਵਿੰਗੀ ਟੇਢੀ ਬੜੀ ਆ, ਵਲ ਜੇ ਉਹ ਹੋ ਸਕਿਆ ਤੇ ਉਹਨੂੰ ਵੱਢ ਦਾਂਗੇ। ਆਹ ਵੇਖੋ, ਤੁਹਾਨੂੰ ਜਿਵੇਂ ਦਿਖਾਈ ਜ਼ੂਮ ਕਰਕੇ, ਸਾਰੀ ਵਿੰਗੀ ਟੇਢੀ ਆ, ਐਵੇਂ ਹੀ ਉਹਦਾ ਕੋਈ ਫਾਇਦਾ ਨਹੀਂ। ਮੇਰਾ ਮਨ ਕਰਦਾ ਵੀ ਆਹ ਵਿੰਗੀਆਂ ਟੇਢੀਆਂ ਜਿਹੀਆਂ ਧਰੇਕਾਂ, ਇਹਨਾਂ ਨੂੰ ਨਾ ਆਹ ਜੜ੍ਹਾਂ ਤੋਂ ਇੱਥੋਂ ਕੀ ਸਾਹਮਣੇ ਵੱਢਦਾ, ਐਵੇਂ ਹੀ ਇਹ ਕੁਛ ਨਹੀਂ ਹਾਲ। ਲੱਗਾ ਕਾਰਵਾਈ ਕਰਨ। ਆਹ ਵੱਢਣੀ ਸ਼ੁਰੂ ਕਰਤੀ ਆ। ਇਹਨਾਂ ਕੁਝ ਆਰੀ ਨਾਲ, ਕੁਝ ਦਾਤਰ ਨਾਲ। ਆਹ ਸੰਦ ਲਾਗੇ ਮੌਜੂਦ ਹੈ। ਵਿੰਗੀ ਟੇਢੀ ਬੜੀ ਹੈ।
ਇਹ ਕੀ ਭਾ ਕਰਨ ਡਿਆ ਵਾ?
ਉਹ ਯਾਰ ਨਾ ਨਾ ਵਿੰਗੀ ਟੇਢੀ ਤੈਨੂੰ ਦੱਸਿਆ ਕੱਲ੍ਹ ਦਾ।
ਅੱਛਾ।
ਮੈਂ ਕਿਹਾ ਇਹ ਵੱਢਦਾ ਯਾਰ, ਵੈਸੇ ਵੀ ਜੜ ਕੰਧ ਜੀ ਦੇ ਨਾਲ ਹੀ ਆ, ਉੱਗੀਆਂ ਤੇ ਸਾਰੀਆਂ ਆਪਣੇ ਆਪ ਹੀ ਆ।
ਇਹਦਾ ਫਲਾਂਗੜ ਜੀ ਕੀ ਧਰੇਕ ਉਤਰ ਹੈ ਨਹੀਂ ਕਿਸੇ ਕੰਮ ਦੀ ਯਾਰ।
ਕੰਮ ਦੀ ਨਹੀਂ ਕੋਈ ਐਡੀ, ਉੱਤੋਂ ਫਿਰ ਉਸ
ਇਹ ਤੇ ਪਰ ਮਿਹਨਤ ਤੈਨੂੰ ਬੜੀ ਪੈਣੀ ਹੈ ਯਾਰ।
ਕੋਈ ਗੱਲ ਨਹੀਂ, ਹੁਣ ਕਿਹੜਾ ਵਧਣਾ।
ਨਹੀਂ, ਵਧਣ ਦੀ ਨਹੀਂ ਗੱਲ, ਉਹ ਨਾਲ ਵਾ ਨਾ ਨੀਂਹ ਦੇ ਬਿਲਕੁਲ ਜੁੜੀ।
ਹੈ ਤੇ ਜੁੜੀ।
ਨਾ ਚੱਲਣਾ ਈ ਦਾਤਰ ਤੇ ਨਾ ਚੱਲਣੀ ਆ ਆਰੀ ਇੱਥੇ ਚੱਜ ਨਾਲ। ਇਹ ਖੇਚਲ ਤੇ ਤੈਨੂੰ ਬਹੁਤ ਜ਼ਿਆਦਾ ਹੀ ਪੈਣੀ ਹੈ।
ਕੋਈ ਗੱਲ ਨੀ। ਕੋਈ ਗੱਲ ਨਹੀਂ।
ਆ ਵੇਖ ਨੀਂਹ ਆ ਨਾ, ਆ ਨੀਂਹ ਦੇ ਬਿਲਕੁਲ ਨਾਲ ਆ।
ਮਰਦਾਂ ਦੇ ਘੋੜੀਆਂ ਕੰਮ ਪੈਣ ਬੱਲੇ। ਆਹ ਟੱਕ ਲਾਤਾ ਸਾਰਾ ਪੂਰਾ, ਹੁਣ ਬਸ ਧੱਕਾ ਦੇਣਾ ਤੇ ਇਹ ਟਿਕੀ ਜਾਣ। ਆਹ ਇੱਥੋਂ ਨਾ ਕਰਤਾ ਵੀ। ਮੈਂ ਕਿਹਾ ਯਾਰ ਨਿੱਕੇ ਨਿੱਕੇ ਟੋਟੇ ਜਿਹੇ ਕਰਦਾ, ਨਾਲੇ ਵਿੰਗੇ ਟੇਢੇ ਆ, ਜਿੱਥੋਂ ਕਿਤੇ ਕੋਈ ਮੰਜੀ ਦਾ ਸੇਰੂ ਹੀ ਉਹ ਸੋਚ ਕੇ ਉਸ ਹਿਸਾਬ ਨਾਲ ਡਿਆ।
5 ਫੁੱਟ ਹੋਊਗਾ ਇਹ?
ਕਿਹੜਾ? ਇਹ ਤੇ 4 ਫੁੱਟ ਵਾ।
ਚੱਲ 4 ਹੀ ਸਹੀ ਚੱਲ।
ਉਹ ਜੇ ਵਿੰਗਾ ਟੇਢਾ, ਉਹਨੂੰ ਉਹ ਸਕੀਮ ਨਾਲ ਸੋਚ ਕੇ ਵੱਢਦਾ ਮੈਂ।
ਚੱਲ ਠੀਕ ਠੀਕ, ਵਧੀਆ ਵਧੀਆ। ਲੈ ਵੀ ਭਾ, ਟੋਟੇ ਇੱਕ, ਦੋ ਤੇ ਤਿੰਨ ਤੇ ਚਾਰ ਟੋਟੇ ਤੂੰ ਕਰਤੇ ਆ ਤੇ ਪੰਜਵਾਂ ਹੁਣ ਤੂੰ ਸ਼ੁਰੂ ਕਰਤਾ। ਹਾਂ।
ਮੈਂ ਕਿਹਾ ਕਰ ਦਈਏ ਵੀਰ ਕੰਮ ਓਸ حساب ਨਾਲ ਕਰ ਲਏ ਆ, ਜਾਂ ਤੇ ਮੰਜੀ ਦੇ ਸੇਰੂ ਬਣਨਗੇ।
ਇਹ ਲੈ ਬਈ। ਹਾਂ।
ਤੇ ਜਾਂ ਫੇਰ ਹੋਰ ਕਿਸੇ ਕਮ ਵੇ ਲੱਕੜ ਢੰਗ ਤਰੀਕੇ ਨਾਲ ਵੱਢੀ ਆ।
ਚੱਲ ਠੀਕ ਆ, ਨਹੀਂ ਨਹੀਂ, ਬੜੇ ਕੰਮ ਆ ਜਾਂਦੀਆਂ ਭਾ, ਪੀਸ ਵਧੀਆ ਤਰੀਕੇ ਨਾਲ ਬਣਾਏ ਹੋਣ ਤੇ ਕਦੇ ਨਾ ਕਦੇ ਕਿਸੇ
ਧਰੇਕ ਆ, ਜੇ ਤੂਤ ਹੁੰਦਾ ਤੇ ਇਹਨਾਂ ਦੇ ਮੈਂ ਕਈਆਂ ਦੇ ਬਣਾ ਲੈਣੇ ਸੀ ਦਸਤੇ ਦੁਸਤੇ।
ਠੀਕ, ਠੀਕ।
ਕਈਆਂ ਦੇ ਦਸਤੇ ਤੇ ਆਉਣੇ ਨਹੀਂ ਕਮ।
ਵਧੀਆ, ਵਧੀਆ।
ਇਹ ਜਿਸ حساب ਨਾਲ ਮੋਸੇ ਵਿੰਗੇ ਟੇਢੇ ਸੀ, ਮੈਂ
ਤੇ ਚੱਲ ਲੱਕੜ ਕੰਮ ਆ ਈ ਜਾਂਦੀ ਭਾ ਕਿਸੇ ਨਾ ਕਿਸੇ।
ਮੈਂ ਇਹਨੂੰ ਸੋਚਿਆ, ਇਹਨੂੰ ਮੈਂ ਅੰਦਰ ਰੱਖ ਦੇਣਾ ਵੀ ਬਾਹਰ ਰੱਖੀ ਤੇ ਤੇੜ ਪਾੜ ਜਾਣੀ। ਤੇ ਇਹ ਤੇੜ ਵੀ ਨਾ ਪਾਟੇ ਤੇ ਸਿਆਲ 'ਚ ਵੱਢੀ ਜਿਹੜੀ ਧਰੇਕ ਆ ਨਾ, ਇਹਨੂੰ ਕੋਈ ਭਿਣਕੀ ਕੁਛ ਨਹੀਂ ਲੱਗਦੀ। ਗਰਮੀਆਂ 'ਚ ਧਰੇਕ ਇਹੋ ਈ ਵੱਢਦੀ ਆ ਤੇ ਇਹਦੇ ਵਿੱਚ ਨਿੱਕੀਆਂ ਨਿੱਕੀ ਭਿਣਕੀ ਮੋਰੀਆਂ ਕਰ ਦਿੰਦੀ। ਲੋਕੀ ਆਖਦੇ ਕੌੜੀ ਧਰੇਕ ਨੂੰ, ਪਰ ਗਰਮੀ 'ਚ ਵੱਢਿਓ ਕਿਤੇ, ਤਜਰਬਾ ਵੇਖ ਲਿਓ, ਗਰਮੀ 'ਚ ਵੱਢੋਗੇ ਤੇ ਇਹ ਧਰੇਕ ਦੇ ਨੂੰ ਭਿਣਕੀ ਲੱਗ ਜਾਂਦੀ, ਬਹੁਤ ਬਰੀਕ ਮੋਰੀਆਂ ਬਰੀਕ ਬਰੀਕ ਕਰ ਦਿੰਦੀ।
ਨਹੀਂ।
ਆਹ ਵੱਢਤੀ, ਹੁਣ ਪਾ ਤੀ ਦੂਜੀ ਧਰੇਕ ਵੀ ਮੈਂ। ਹੁਣ ਮੇਰਾ ਇਰਾਦਾ ਇਹਨੂੰ ਟਾਹਣੇ ਟੂਹਣੇ ਜਿਹੇ ਵੱਢਦਾ ਤੇ ਮੋਸੇ ਕਰ ਦੂੰਗਾ ਜਿੰਨੇ ਜਿੰਨੇ ਵਿੰਗੇ ਟੇਢੇ ਆ, ਉਹਦੇ حساب ਨਾਲ ਜਿੱਥੇ ਕੁ ਰੁੱਖ ਆਉਂਦਾ। ਧਰੇਕ ਤੇ ਸਾਂਗ ਦਿੱਤੀ ਆ। ਆਹ ਵੀ, ਆਹ ਹੁਣ ਹੇਠਾਂ ਮੇਰਾ ਇਰਾਦਾ ਨਿੱਕੇ ਨਿੱਕੇ ਟੋਟੇ ਕਰਦਾ, ਇਹ ਫੇਰ ਸੁੱਕ ਜੂ ਤੇ ਬਾਲਣ ਸਿਆਲ 'ਚ ਬਾਲਿਆ ਜਾਊ ਸਾਗ ਸੂਗ ਬਣਾਉਣ ਵੇਲੇ। ਹੁਣ ਸੌਰਾ ਈ ਆ ਤੇ ਵੇਖ ਪੌੜੀ ਲਿਆਂਦੀ ਹੁਣ ਭਾ ਕੋਲੋਂ। ਤੇ ਵੇਖੋ ਹੁਣ ਸਾਂਗਣ ਲੱਗਾ, ਕਿੰਨਾ ਕੁ ਕੰਮ ਹੁੰਦਾ। ਇੱਧਰ ਫੇਰ ਜ਼ਿਆਦਾ ਸੌਰੇ ਕਰਕੇ ਨਾ ਫਸਲ ਮਾੜੀ ਮੋਟੀ ਜਿਹੜੀ ਐਡੀ ਨਹੀਂ ਹੋਣ ਡਈ, ਤੇ ਨਾਲੇ ਹੁਣ ਫਰਕ ਪੈ ਗਿਆ ਦਿਨਾਂ ਦਾ। ਆਹ ਇੱਥੇ ਗਰਮੀਆਂ 'ਚ ਟੰਗਿਆ ਸੀ ਆਲ੍ਹਣਾ ਕਬੂਤਰ ਚਿੜੀਆਂ ਲਈ। ਮੈਂ ਕਿਹਾ ਧਰੇਕ ਸਾਂਗ ਦਈਏ।
ਭਾ ਬੜਾ ਤਾਂਹ ਚੜ੍ਹਿਆ ਯਾਰ।
ਓ ਯਾਰ, ਇੱਥੇ ਆ ਤੈਨੂੰ ਪਤਾ ਏ ਫਸਲ ਮਾੜੀ ਮੋਟੀ ਹੋਣ ਨਹੀਂ ਡਈ ਤੇ ਜ਼ਿਆਦਾ ਈ ਸੌਰਾ। ਗਰਮੀਆਂ 'ਚ ਫਾਇਦਾ ਸਾਂਗਦਾ, ਪਰ ਹੁਣ ਸੌਰਾ ਲੱਗਦਾ ਈ।
ਠੀਕ ਆ, ਚੱਲ ਵਧੀਆ ਕੀਤਾ ਈ।
ਬਸ ਇੰਨਾ ਕੁ ਬੜਾ। ਉਹ ਪੱਤੇ ਜਿਹੇ ਲਾਹੀ ਜਾਨਾ ਮੈਂ ਕਿਹਾ, ਮੁੜ ਕੇ ਛੋਟੇ ਛੋਟੇ ਕਰ ਦੂੰ। ਆਹ ਕੁਝ ਛੋਟੇ ਕਰ ਦਿੱਤੇ ਆ ਡੰਡੇ ਜਿਹੇ, ਮੁੜ ਕੇ ਸੁੱਕ ਜਾਣਗੇ ਸੁੱਕ। ਤੇ ਉੱਧਰ ਉਹ ਵੇਖੋ ਪੱਤੇ ਵੀ ਨਾ ਵੇਸਟ ਜਾਣ, ਉੱਥੇ ਮੈਂ ਖਿਲਾਰ ਤੇ ਆ ਕਿਆਰੀਆਂ ਜਿਹੀਆਂ, ਅੱਗੇ ਵੀ ਪਰੇ ਖਿਲਾਰ ਦਿੰਦਾ ਜਿੱਥੇ ਗੰਢੇ ਲਾਉਣੇ ਆ। ਮੇਰੇ ਮਨ ਦੇ ਵੀ ਰੂੜੀ ਰਾੜੀ ਬਣ ਜੂ, ਨਾਲੇ ਦੂਜੀ ਵੀ ਵਿੱਚੇ ਈ ਸਲਾਬ ਜਿਹੀ ਨਵੀਂ ਜਿਹੀ ਬਣੀ ਰਹਿੰਦੀ। ਯਾਰ, ਆਹ ਸਾਂਗੇ ਅੱਗੇ ਆਵੇ ਧਰੇਕਾਂ ਤੇ ਹੁਣ ਆਹ ਜੋ ਘਾਹ ਫੂਸ ਅੱਗੋਂ ਟਾਹਣੀਆਂ ਲਾਹ ਤੀਆਂ।
ਅੱਛਾ, ਆਹ ਧਰੇਕਾਂ ਉੱਤੋਂ ਸਾਰੀਆਂ ਛਾਂਗਤੀਆਂ ਨੇ, ਠੀਕ ਆ। ਬਹੁਤ ਉਤਰ ਸੋਹਣਾ ਕੰਮ ਕੀਤਾ ਏ। ਹੁਣ ਧੁੱਪ ਧਾਪ ਵੀ ਚਲੋ ਥੱਲੇ ਪਏਗੀ।
ਆਹ।
ਜ਼ਮੀਨ ਵੀ ਸੁਰੀ ਮਾੜੀ ਮੋਟੀ ਗਰਮ ਹੋਏਗੀ।
ਇਸੇ ਕਰਕੇ ਕੀਤਾ ਹੁਣ। ਮੈਂ ਕਿਹਾ ਸਿਆਲ ਵਾਸਤੇ ਬਾਲਣ ਵੀ ਬਣਾ ਲਈਏ।
ਠੀਕ ਠੀਕ ਆ।
ਸਾਗ ਸੂਗ ਵੀ ਤੇ ਇਹ ਮੈਂ ਹੁਣ
ਬਹੁਤ ਵਧੀਆ ਚੀਜ਼ ਬਣਾਈ ਆ। ਤਾਂ ਭਾ, ਆਹ ਕੀ ਭਾਲੂ, ਆਹ ਕੀ ਰੱਖਿਆ ਜੀ ਤੇ?
ਇਹ ਯਾਰ ਭਾਲੂ ਏਦਾਂ ਮੇਰੀ ਬੇਟੀ ਨੇ ਸੁੱਟਤਾ ਸੀ, ਮੈਂ ਕਿਹਾ ਚੱਲ ਇੱਥੇ ਨਿਆਣੇ ਨੂਣੇ ਆਇਆ ਕਰਨ, ਖੇਡਣ ਮੱਲਿਆ ਕਰਨਗੇ।
ਠੀਕ ਜੀ। ਅੱਛਾ, ਇੱਧਰ ਵੀ ਆਹ ਧਰੇਕਾਂ ਛਾਂਗੀਆਂ ਨੇ।
ਆਹ।
ਆਹ ਕੰਮ ਵਧੀਆ।
ਹੁਣ ਮੈਂ ਕਿਹਾ ਨਾਲ ਨਾਲ ਬਾਲਣ ਜਿਹਾ ਬਣ ਜੂ।
ਠੀਕ, ਠੀਕ ਆ, ਠੀਕ ਆ।
ਧੁੱਪ ਤੇ ਪੈਣੀ ਪੈਣੀ ਉਹਦੇ ਬਦਲੇ।
ਬਹੁਤ ਸੋਹਣਾ, ਬਹੁਤ ਸੋਹਣਾ, ਬਹੁਤ ਸੋਹਣਾ।
ਮੈਂ ਕਿਹਾ ਭਾ ਦੀ ਪੌੜੀ ਆਂਦੀ ਸੀ, ਜਿੱਦਾਂ ਲਿਆਂਦੀ ਓਦਾਂ ਛੱਡ ਕੇ ਆਈਏ।
ਚੱਲ ਭਰਾ, ਲਿਆ, ਲਿਆ।
ਇਹ ਕੀ ਕਰਨ ਡੇ? ਮੇਕਅਪ?
ਹਾਂ।
ਤੈਨੂੰ ਜਾਚ?
ਪਿੱਛੇ ਵੀ ਆਣਾ।
ਪਿੱਛੇ ਵੀ ਲਾਉਣੀ।
ਆ। ਨਹੀਂ, ਨਹੀਂ, ਨਹੀਂ।
ਇਹ ਕੀ ਲੱਗ ਗਿਆ?
ਹਰਗੁਣ ਦਾਦੀ ਦੀ ਮੇਕਅਪ ਕਰਨ ਡਈ। ਹੁਣ ਕਦੀ ਦੰਦ ਸਾਫ਼ ਕਰਦੀ, ਕਦੀ ਕੁਛ ਕਰਦੀ।
ਲੱਗ ਗਈ। ਲੱਗਣੀ।
ਮੰਮੀ ਡੇ ਸੀਣ ਹਰਗੁਣ ਦਾ ਸੂਟ।
ਸਲਾਰੇ ਵਾਲਾ।
ਅੱਛਾ, ਕਹਿੰਦੀ ਸ਼ਰਾਰਾ ਪਾਉਣਾ ਹੈ। ਗੰਢਿਆ।
ਮੰਮੀ। ਫੋਨ ਦੇ ਦੇ।
ਕੀ ਮੰਗਦੀ ਆ ਉਹ? ਕੈਂਚੀ ਲੈ, ਕੈਂਚੀ ਇਧਰ ਵੱਜਣੀ, ਇਧਰ ਆ, ਇਧਰ ਆ, ਇਧਰ, ਇਧਰ ਤੇ ਵਿਖਾ ਯਾਰ। ਵੀਡੀਓ ਤੇ ਪਾਈ ਇੱਕ ਮਿੰਟ, ਇੱਧਰ ਵੇਖ।
ਸੋਹਣੇ ਰਾਜੇ ਦੀ ਵੀਡੀਓ।
ਆਏ ਓਏ ਨਵਾਂ। ਲੈ ਮੰਮਾ ਨੂੰ ਵਿਖਾ, ਭੱਜ ਕੇ, ਭੱਜ ਕੇ ਮੰਮਾ ਨੂੰ ਵਿਖਾ ਕੇ ਛੇਤੀ। ਲੈ, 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 ਮੈਂ ਪਾ ਲਾਂ ਫਿਰ? ਨਹੀਂ ਤੇ ਮੈਂ ਪਾ ਲਾਂ ਫਿਰ? ਨਹੀਂ ਤੇ ਇਹਦਾ ਛੁੱਟੂ।
ਉਹ ਮੈਨੂੰ ਵੀ ਦਿਖਾ ਕੇ ਆ।
ਮੈਨੂੰ ਕਹਿ।